ਆ। ਤੇ ਮੇਨ ਗੱਲ ਆ ਯਾਰ ਜਿਹੜੀ ਥਣ ਵੀ ਚਾਰੇ ਕੱਲੇ ਕੱਲੇ ਲੱਗੇ ਨੇ, ਕੋਈ ਵਾਧੂ ਸ਼ਾਖ ਨਹੀਂ ਹੈਗੀ ਇਹਦੇ। ਤੇ ਉਮਰ ਹੁਣ ਕਿੰਨੀ ਕੁ ਕਰੀਬ ਤੂੰ ਦੱਸੀ ਸੀ ਮੈਨੂੰ?
ਉਮਰ ਵੀਰੇ ਢਾਈ ਸਾਲ ਦੀ ਹੈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਬਾਈ ਪਿੰਡ ਤਖਤੂਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਬਾਕੀ ਇਹ ਸੱਜਣੋ ਗੱਲ ਕਰ ਲਈਏ ਨਾ, ਆਪਾਂ ਮੋਗੇ ਜ਼ਿਲ੍ਹੇ ਦੇ ਏੜੇ ਗੇੜੇ ਹੀ ਰਹਿੰਦੇ ਆ ਤਕਰੀਬਨ, ਜ਼ਿਆਦਾ ਮੋਗਾ, ਲੁਧਿਆਣਾ ਜਾਂ ਬਠਿੰਡਾ, ਕਿਉਂਕਿ ਇਹ ਤਿੰਨ ਜ਼ਿਲ੍ਹਿਆਂ ਦਾ ਸਰਕਲ ਘੁੰਮਦਾ ਰਹਿੰਦਾ ਆਪਣੇ ਕੋਲੇ, ਕਦੇ ਉਸ ਜ਼ਿਲ੍ਹੇ 'ਚ ਕਦੇ ਉਸ ਜ਼ਿਲ੍ਹੇ 'ਚ। ਤੇ ਬਾਕੀ ਉਦਾਂ ਵੀਡੀਓ ਆਪਾਂ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਤੱਕ ਬਣਾ ਦਿੰਦੇ ਹੁੰਦੇ ਆ, ਇਹੀ ਜਿਹੀ ਗੱਲ ਨਹੀਂ, ਸੱਜਣ ਆਪਣੇ ਨਾਲ ਸੰਪਰਕ ਕਰ ਸਕਦੇ ਨੇ। ਤੇ ਬਾਕੀ ਕਈ ਸੱਜਣ ਲੱਗ ਜਾਂਦੇ ਨੇ ਪ੍ਰਾਈਜ਼ ਦਾ ਪੁੱਛਣ ਹਨਾ, ਉਹ ਸੱਜਣੋਂ ਆਪਾਂ ਏਰੀਏ ਦੇ ਹਿਸਾਬ ਨਾਲ ਹੁੰਦਾ ਵੀ ਕਿੰਨਾ ਕੁ ਟਾਈਮ ਲੱਗਣਾ, ਕੀ ਗੱਲਬਾਤ ਆ, ਉਹਦੇ ਹਿਸਾਬ ਨਾਲ ਆਪਾਂ ਦੱਸ ਦਿੰਦੇ ਹੁੰਦੇ ਆ। ਤੇ ਬਾਕੀ ਅੱਜ ਪਹੁੰਚਿਆ ਬਾਈ ਕੋਲੇ ਪਿੰਡ ਤਖਤੂਪੁਰੇ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣਾ ਹੈ। ਤੇ ਝੋਟੀ ਸੱਜਣੋਂ ਇੱਕ ਦਿਖਾਵਾਂਗੇ, ਉਮਰ ਢਾਈ ਕੁ ਸਾਲ ਦੀ ਹੈ ਤੇ ਕੱਦ ਕਾਠ ਦੀ ਜੇ ਗੱਲ ਕਰ ਲਾ ਪੂਰੇ ਵੱਡੇ ਕੱਦ ਕਾਠ ਚ ਹੈ। ਤੇ ਇੱਕ ਵਾਰੀ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਝੋਟੀ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ।
ਠੀਕ ਠਾਕ ਹੋ?
ਹਾਂਜੀ ਵਧੀਆ।
ਕੀ ਨਾਮ ਆ ਬਾਈ?
ਸੰਦੀਪ ਸਿੰਘ ਜੀ।
ਪਿੰਡ ਤਖਤੂਪੁਰਾ ਹਨਾ, ਨਿਹਾਲ ਸਿੰਘ ਵਾਲੇ ਤੋਂ ਕਿੰਨੀ ਕੁ ਦੂਰ ਆ ਇਹ?
ਹਾਂਜੀ, ਪਿੰਡ ਤਖਤੂਪੁਰਾ। ਆਪਣਾ ਦੋ ਕਿਲੋਮੀਟਰ ਤੇ ਹੈ ਜੀ।
ਨਿਹਾਲ ਸਿੰਘ ਵਾਲੇ ਤੋਂ।
ਹਾਂਜੀ ਹਾਂ।
ਤੇ ਹੋਰ ਨੇੜੇ ਤੇੜੇ ਮੇਨ ਸਿਟੀ ਕਿਹੜੀ ਰਹਿ ਗਈ ਗੱਲ ਕਰ
ਨੇੜੇ ਜੀ ਆਪਣੇ ਆ ਬਿਲਾਸਪੁਰ ਆ, ਧੂਰਕੋਟ ਰਣਸੀਂਹ ਆ, ਨਿਹਾਲ ਸਿੰਘ ਵਾਲਾ, ਭਾਗੀ ਕੇ ਨੇੜੇ ਹੀ ਆ।
ਭਾਗੀ ਕੇ ਜੀ। ਆਪਾਂ ਬਿਲਾਸਪੁਰ ਤੋਂ ਗੱਲ ਕਰ ਲਈ, ਕਿੰਨੀ ਕੁ ਦੂਰ ਆ ਬਾਈ?
ਹਾਂਜੀ ਹਾਂ। ਬਿਲਾਸਪੁਰ ਤੋਂ ਹੀ ਬਾਅਦ ਡੇਢ ਦੋ ਕਿਲੋਮੀਟਰ ਹੀ ਹੈ ਜੀ।
ਅੱਛਾ, ਬਿਲਾਸਪੁਰ ਤੋਂ ਡੇਢ ਦੋ ਕਿਲੋਮੀਟਰ। ਕਿਵੇਂ ਵਿਚਾਰ ਬਣ ਗਿਆ ਫਿਰ ਆ ਝੋਟੀ ਸੇਲ ਕਰਨ ਦਾ?
ਵਿਚਾਰ ਵੀਰੇ ਐ ਪਸ਼ੂ ਵੱਧਦਾ ਥੋੜਾ ਜਿਹਾ, ਬਾਹਰ ਬੂਰ ਦਾ ਹੈਗਾ ਪ੍ਰੋਗਰਾਮ, ਤਾਂ ਕਰਕੇ ਮੈਂ ਕਿਹਾ ਚੱਲ ਦੇ ਦਿੰਨੇ।
ਅੱਛਾ, ਕਿਵੇਂ ਵਿਦੇਸ਼ ਜਾਣਾ?
ਹਾਂਜੀ ਹਾਂ,
ਬਾਹਰਲੇ ਦੇਸ਼ ਕੀ ਕਰੋਗੇ ਜਾ ਕੇ ਯਾਰ?
ਬਾ ਕਰਾਂਗੇ ਮਾੜਾ ਮੋਟਾ ਕੋਈ ਕੰਮ ਤਾਂ।
ਹੈ ਦੇਖੋਗੇ ਝੱਟ ਕੇ ਰਾਹ।
ਹਾਂ, ਇਹ ਤਾਂ ਗੱਲ ਹੈਗੀ ਜੀ।
ਤਾਂ ਸੱਜਣਾ ਬਾਈ ਕਹਿੰਦਾ ਦੇਖਾਂਗੇ ਝੱਟ ਕੇ ਰਾਹੀ ਜੀ ਗੱਲ ਨਹੀਂ ਨਾ ਤਰਸਾ। ਝੋਟੀ ਤੇ ਮਾਰ ਦਿਓ ਕੈਮਰਾ। ਝੋਟੀ ਤਾਂ ਜੇ ਉਹੀ ਗੱਲ ਕਰ ਲੈਣਾ ਸੱਜਣੋ, ਇੱਕ ਨਗੀਨਾ ਹੀ ਕਹਿ ਸਕਦੇ ਹੋ ਇਹਨੂੰ ਤੁਸੀਂ, ਕਿਉਂਕਿ ਮੈਂ ਇਹਦੇ ਨਾਲ ਖੜਾ ਇੱਥੇ ਤੋਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਸੱਜਣੋ ਤੁਸੀਂ ਲਾ ਸਕਦੇ ਹੋ। ਪੂਰੇ ਉੱਚੇ ਕੱਦ ਕੱਦ ਕਾਠ ਚ ਹੈ ਤੇ ਲੰਬਾਈ ਲੰਬੂਈ ਬਾ ਕਮਾਲ ਹੈ ਤੇ ਜਾਤ ਕੁਆਲਿਟੀ ਵੀ ਚੰਗੀ ਆ। ਲੈ ਬਾਈ ਇੱਕ ਵਾਰੀ ਨਾ ਤੋੜ ਕੇ ਦਿਖਾ ਦੇ ਖੋਲ ਕੇ। ਲੈ ਬਾਕੀ ਸੱਜਣੋ ਜਦੋਂ ਤੁਰੂਗੀ ਜੱਜਮੈਂਟ ਕਰ ਲਿਓ, ਘਰੇਲੂ ਜਾਨਵਰ ਆ, ਡਰ ਥੋੜਾ ਜਿਹਾ ਜ਼ਰੂਰ ਜਾਂਦਾ, ਪਰ ਯਾਰ ਇਹਦੀ ਜੇ ਪਿੱਠ ਪੁੜੇ ਦੀ ਬਣਾਵਟ ਦੀ, ਇਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ ਆਪਾਂ, ਲੰਬਾਈ ਲੰਬੂਈ ਦੀ ਪੂਰਾ ਫੁੱਲ ਵੱਡੇ ਕੱਦ ਕਾਠ ਚ ਆ, ਕਿਉਂਕਿ ਢਾਈਆਂ ਕੁ ਸਾਲਾਂ ਦੀ ਉਮਰ 'ਚ ਜੇ ਮੈਂ ਇਹਦੀ ਗੱਲ ਕਰ ਲਾਂ ਬਾਈ, ਚੰਗੀ ਝੋਟੀ ਜਿੰਨਾ ਕੱਦ ਕਾਠ ਇਹਦਾ ਹੋਣਾ ਹਜੇ, ਕਿਉਂਕਿ ਕੱਦ ਕਾਠ ਜਿਵੇਂ ਜਾਨਵਰ ਤੁਹਾਨੂੰ ਮੈਂ ਦੱਸਿਆ ਚਾਰ ਦੰਦ ਛੇ ਦੰਦ ਤੱਕ ਵੀ, ਅੱਠ ਦੰਦ ਹੋਣ ਤੱਕ ਵੀ ਕੱਦ ਕਾਠ ਕਰਦਾ ਰਹਿੰਦਾ। ਤੇ ਉਹੀ ਗੱਲ ਆ, ਡਰ ਜਾਨਵਰ ਥੋੜਾ ਜਿਹਾ ਜ਼ਰੂਰ ਜਾਂਦਾ, ਘਰੇਲੂ ਜਾਨਵਰ, ਪਰ ਕੱਦ ਕਾਠ ਲੰਬਾਈ ਲੰਬੂਈ ਦੀ ਗੱਲ ਕਰ ਲਾਂ, ਜਿਹਦੀ ਬਰੀਡ ਬਰੂਡ ਦੀ ਗੱਲ ਕਰ ਲਾਂ ਸੱਜਣੋ, ਪੂਰੀ ਚੰਗੀ ਆ, ਕਿਸੇ ਵੀ ਪੱਖ ਤੋਂ ਝੋਟੀ ਹੱਥ ਨਹੀਂ ਧਰਾਉਂਦੀ। ਚਾਰੇ ਥਣ ਲੱਗੇ ਨੇ, ਕੋਈ ਵੱਧ ਘੱਟ ਨਹੀਂ ਲੱਗਿਆ। ਲੈ ਝੋਲੀ ਦਿਖਾ ਦੇ ਤਰਸੋਰੇ ਤੋਂ, ਇੱਧਰ ਤੋਂ ਦਿਖਾ ਦੇ ਨੇੜੇ ਲਾ ਕੇ। ਲੈ ਝੋਲੀ ਝੋਲੀ ਸੱਜਣੋ ਇਹਨੂੰ ਚੰਗੀ ਆ। ਤੇ ਮੇਨ ਗੱਲ ਆ ਯਾਰ ਜਿਹੜੀ ਥਣ ਵੀ ਚਾਰੇ ਕੱਲੇ ਕੱਲੇ ਲੱਗੇ ਨੇ, ਕੋਈ ਵਾਧੂ ਸ਼ਾਂਖ ਨਹੀਂ ਹੈਗੀ ਇਹਦੇ।
ਤੇ ਉਮਰ ਹੁਣ ਕਿੰਨੀ ਕੁ ਕਰੀਬ ਤੂੰ ਦੱਸੀ ਸੀ ਮੈਨੂੰ?
ਉਮਰ ਵੀਰੇ ਢਾਈ ਸਾਲ ਦੀ ਹੈ।
ਢਾਈ ਕੁ ਸਾਲਾਂ ਦੀ ਆ। ਕੋਈ ਟੀਕਾ ਤਾਂ ਨਹੀਂ ਹਲੇ ਭਰਾਇਆ ਇਹਦੇ?
ਠੀਕ ਹੈ ਵੀਰੇ, ਦਸ ਦਿਨ ਹੋ ਗਏ, ਆਪਾਂ ਖਾਲੀ ਕਹਿ ਕੇ ਦੇਣੀ ਹੈ ਇਹ।
ਅੱਛਾ, ਅੱਠ ਦਸ ਦਿਨਾਂ ਦਾ ਇਹਦੇ ਟੀਕਾ ਭਰਿਆ ਹੋਇਆ। ਤੇ ਬਾਕੀ ਸੱਜਣੋ ਖਾਲੀ ਮੰਨ ਕੇ ਲੈ ਲਓ ਯਾਰ, ਗੱਭਣ ਨਿਕਲ ਵੀ ਸਕਦੀ ਆ, ਉਹ ਤੁਹਾਡੀ ਕਿਸਮਤ ਆ। ਡਰਦੀ ਜ਼ਰੂਰ ਆ, ਊਂ ਇਹਦੇ ਚ ਕੋਈ ਅਲਛਲ ਨਹੀਂ, ਠੰਡੀ ਸੀਲ ਆ। ਤੇ ਯਾਰ ਬਿਊਟੀ ਵਾਲੀ ਝੋਟੀ ਆ, ਚੰਗੀ ਆ, ਕੋਈ ਆਮ ਨਹੀਂ। ਜੇ ਮੈਂ ਗੱਲ ਕਰਨਾ ਨਾਰਮਲ ਕੋਈ ਛੋਟੇ ਕੱਦ ਕਾਠ ਵਾਲੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਤਾਜੀ ਸੂਈ ਝੋਟੀ ਜਿੱਡਾ ਕੱਦ ਇਹਦਾ ਬਾਈ ਹੁਣੇ ਆ, ਹਨਾ?
ਬਹੁਤ ਚੰਗੀ ਕੱਟੀ ਹੈ ਵੀਰੇ ਇਹ, ਕੋਈ ਕੁਆਲਿਟੀ ਵਾਲੀ ਆ, ਕੋਈ ਦੇਸੀ ਨਹੀਂ ਕਿ ਵੀ ਆਏ ਆ।
ਨਾ ਠੀਕ ਆ ਗੱਲ। ਲੈ ਇੱਕ ਵਾਰੀ ਤਰਸ ਫੇਸ ਕੁਆਲਿਟੀ ਦੇ ਵੀ ਕੈਮਰਾ ਮਾਰ ਦੇ ਤੇ ਸਾਰੀ ਦਿਖਾ ਦੇ, ਬੈਕ ਤੋਂ ਲੰਬਾਈ ਲੰਬੂਈ ਦਿਖਾ ਦੇ ਇਹਦੀ, ਹਰੇਕ ਪੱਖ ਤੋਂ ਦਿਖਾ ਦੇ।
ਬਹੁਤ ਟੌਪ ਦੀ ਕੱਟੀ ਹੈ।
ਰੇਟ ਇਹਦਾ ਬਾਈ ਆਪਾਂ ਕੀ ਕਰਦੇ ਆ?
ਰੇਟ ਵੀਰੇ ਮੁੱਲ ਦਾ ਪੰਜਾਹ ਹਜ਼ਾਰ ਕਰਦੇ ਆ।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ ਰੇਟ?
ਲਾਸਟ ਯਾਰ ਪੰਤਾਲੀ ਦੀ ਦੇ ਦਿਆਂਗੇ ਜਮਾ। ਹਾਂ ਨਹੀਂ
ਹਾਂ ਨਾ ਪੰਤਾਲੀ ਦੀ ਦੇ ਦਾਂਗੇ, ਪੰਤਾਲੀ ਚ ਛੋਟ ਛੱਪਾ ਕਰ ਦਾਂਗੇ।
ਚੱਲ ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਲੈ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦੇ। ਮੂਰੀ ਦਾ ਕਿਵੇਂ ਕਰਦੇ? ਪਾਈ ਨਹੀਂ ਮੂਰੀ ਪਹਿਲਾਂ?
ਮੂਹਰੀ ਬਾਈ ਪਾਈ ਨਹੀਂ ਆਪਾਂ ਕਿਤੇ, ਆਪਣੇ ਤਾਂ ਸੰਗਲ ਹੀ ਹੁੰਦਾ ਯਾਰ।
ਅੱਛਾ
ਸੰਗਲ ਇਹਦਾ ਮੂਹਰੀ ਦੀ ਔਲ ਕਰਦੀ ਹੈ ਥੋੜੀ ਜਿਹੀ ਕੱਟੀ।
ਅੱਛਾ, ਮੂਲੀ ਦੀ ਕਰਦੀ ਆ ਵੀ ਓਦਾਂ ਮਾਰਦੀ ਮੂਰਦੀ ਤਾਂ ਨਹੀਂ।
ਨਾ ਨਾ ਜਮੇ ਨਹੀਂ ਵੀਰੇ, ਮਾਰਨ ਵਾਲਾ ਦਾ ਕੋਈ ਕੰਮ ਹੀ ਨਹੀਂ।
ਲੈ ਲੰਬੀ ਜੀ ਤੋਰਦੇ ਆ ਇਹਨੂੰ ਇੱਕ ਵਾਰ। ਲੈ ਸੱਜਣੋ ਤੋੜ ਕੇ ਤੁਹਾਨੂੰ ਹੋਰ ਦਿਖਾ ਦੇਣਾ। ਜਗ੍ਹਾ ਦਾ ਆਭਾਸ ਬਾਈ ਕੋਲੇ ਜ਼ਰੂਰ ਆ, ਪਰ ਯਾਰ ਜਦੋਂ ਨੇੜੇ ਆ ਕੇ ਤੁਸੀਂ ਜਿਹੜਾ ਸੱਜਣ ਵੀ ਝੋਟੀ ਨੂੰ ਦੇਖੂਗਾ, ਮੈਨੂੰ ਪਤਾ ਵੀ ਛੱਡਦਾ ਨਹੀਂ ਜਦੋਂ ਨੇੜੇ ਆ ਗਿਆ, ਕਿਉਂਕਿ ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲ ਕਰ ਲਈਏ ਆਪਾਂ ਯਾਰ, ਬਿਲਕੁਲ ਰਿੰਗ ਸਿੰਗ ਆ ਤੇ ਲੰਬਾਈ ਲੰਬੂਈ ਉਹੀ ਗੱਲ ਆ ਵੀ ਕੱਦ ਕਾਠ ਇੱਕ ਨੁਕਰੇ ਬਸ਼ੇਰੇ ਜਿੱਡੀ ਕੱਟੀ ਆ ਸੱਜਣੋ, ਚੰਗੀ ਤਿਆਰ ਹੋਣ ਵਾਲੀ ਆ। ਸੂ ਕੇ ਜੇ ਮੈਂ ਗੱਲ ਕਰ ਲਾਂ ਵੀ ਪੂਰੇ ਫੁੱਲ ਰੁਪਈਆਂ ਦੀ ਵਿਕੂਗੀ ਜਦੋਂ ਇਹਨੇ ਸੂਣਾ, ਕਿਉਂਕਿ ਉੱਤੇ ਤੋਂ ਇਹਦੀ ਯਾਰ ਬਾਡੀ ਬੂਡੀ ਵੀ ਦਿਖਾ ਦੇ ਦਰਸ, ਉੱਤੇ ਇਹਦੀ ਬਾਡੀ ਬੂਡੀ ਢਾਂਚਾ ਢੁੰਚਾ ਬਾਈ ਪੂਰੇ ਚੌੜੇ ਢਾਂਚੇ ਦੀ ਆ। ਤੇ ਇੱਥੇ ਤੋਂ ਆਹ ਚੀਜ਼ ਵੀ ਦਿਖਾ ਦਿਆ ਕਰ, ਉਰੇ ਤੋਂ ਵੀ ਇਹਦੀ ਚੜਾਈ ਪੂਰੀ ਆ, ਉੱਤੋਂ ਵੀ ਪੂਰੀ ਆ। ਤੇ ਇਧਰੋਂ ਲੰਬਾਈ ਲੰਬੂਈ ਕੱਦ ਕਾਠ ਦੀ ਗੱਲ ਕਰ ਲਿਓ, ਇੱਥੇ ਤੋਂ ਵੱਡੀ ਮੈਂਸ ਜਿੱਡੀ ਤੁਹਾਨੂੰ ਮੈਂ ਦੱਸਿਆ ਵੀ ਸੂਏ ਸਮਾਰਾ ਡੰਗਰ ਜਿਹਦੇ ਨੇੜੇ ਤੁਸੀਂ ਖੜਾ ਦੋਗੇ, ਉਹ ਤੋਂ ਯਾਰ ਇਹ ਛੋਟੀ ਨਹੀਂ ਲੱਗਦੀ, ਉਹਦੇ ਬਰਾਬਰੇ ਲੱਗੂ। ਉਮਰ ਹਲੇ ਸਿਰਫ ਢਾਈ ਸਾਲ ਆ। ਦੰਦ ਕੱਢ ਗਈ ਕੋਈ?
ਦੰਦ ਵੀਰੇ ਆ ਦੋਨ ਦੇ ਬਰੋਬਰ ਹੀ ਕਰਦੀ ਹੈ ਇਹ।
ਅੱਛਾ, ਦੋ ਦੰਦ, ਦੋ ਦੰਦ ਤੋੜ ਕੇ ਵੀ ਬਰਾਬਰ ਹਜੇ ਅਜੇ ਬਰਾਬਰ ਕਰੇ ਨਹੀਂ।
ਹਾਂ, ਦੋ ਦੰਦ ਹੀ ਹੈ ਬਈ। ਹਾਂ, ਬਰੋਬਰ ਹੋਏ ਨਹੀਂ ਬਸ ਇਹ।
ਬਾਕੀ ਸਾਊ ਸੀਲ ਚੰਗੀ ਆ ਵੀ ਉਹ ਡਰਦੀ ਜ਼ਰੂਰ ਆ ਹਨਾ ਉੱਪਰੇ ਬੰਦੇ ਤੋਂ ਥੋੜਾ ਜਿਹਾ।
ਹਾਂਜੀ ਹਾਂਜੀ, ਡਰਦੀ ਹੈ ਵੀਰੇ ਉਹ ਤਾਂ, ਹਾਂ ਉੱਪਰੇ ਬੰਦੇ ਡਰਦੀ ਹੈ।
ਲੈ ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਆਪਣਾ ਵੀਰੇ ਬਿਆਸੀ ਅਠਾਸੀ ਇੱਕੀ ਸੱਤ ਬਾਈ, ਬਿਆਸੀ ਅਠਾਸੀ ਇੱਕੀ ਸੱਤ ਬਾਈ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਅੱਛਾ, ਮੈਂ ਮਤਲਬ ਮੂਡ ਬਣਾ ਲਿਆ ਵੀ ਹੌਲੀ ਹੌਲੀ ਸਾਰੇ ਜਾਨਵਰ ਕਰਨੇ ਨੇ ਫਿਰ।
ਹਾਂ ਹਾਂ ਵੀਰੇ, ਆਪਣਾ ਬਸ ਮੱਝ ਦਾ ਡੇਢ ਮਹੀਨਾ ਰਹਿੰਦਾ, ਬੈੜ ਦੇ ਵੀਹ ਕੁ ਦਿਨ ਰਹਿੰਦੇ ਆ, ਸਾਰੇ ਵੇਚ ਦੇਣੇ ਆਪਾਂ ਪਸ਼ੂ।
ਅੱਛਾ, ਪਹਿਲਾਂ ਜਿਵੇਂ ਜਿਵੇਂ ਬਾਈ ਕਹਿੰਦਾ ਯਾਰ ਨੇੜੇ ਲੱਗੀ ਜਾਣਗੇ ਵੀ ਮਹੀਨੇ ਡੇਢ ਮਹੀਨੇ ਦੇ ਵਿੱਚ ਸਾਰੇ ਜਾਨਵਰ ਸੇਲ ਕਰਨੇ ਨੇ।
ਹਾਂ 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 ਵੀਰੇ, ਹਾਂ ਸਾਰੇ ਕਰ ਦੇਣੇ ਵੀਰੇ ਆਪਾਂ।
ਜਾਣਾ ਕਿੱਥੇ ਆ ਫਿਰ?
ਜਾਣਾ ਕੱਢਿਆ ਮੈਂ ਗੇੜਾ ਕਿਸੇ ਪਾਸੇ ਨੂੰ, ਕੱਢਿਆ ਮੈਂ ਗੇੜਾ।
ਹੈ? ਅੱਛਾ, ਉਰੇ ਜੀ ਲੱਗਦਾ ਨਹੀਂ ਹੈ।
ਨਹੀਂ ਜੀ ਤਾਂ ਚੱਲ ਹੁਣ ਜਾਣਾ ਪੈਣਾ, ਮਜਬੂਰੀ ਕਰਕੇ ਜਾਵਾਂਗੇ। ਕੱਢਿਆ ਮੈਂ ਗੇੜਾ।
ਅੱਛਾ ਅੱਛਾ, ਰੁਜ਼ਗਾਰ ਦੀ ਮਜਬੂਰੀ ਕਰਕੇ ਜਾਣਾ ਪੈ ਜਾਂਦਾ।
ਹਾਂਜੀ ਹਾਂ ਹਾਂ ਵੀਰੇ, ਗੇੜਾ ਕੱਢਿਆ ਮੈਂ ਵੀ।
ਲੈ ਸੱਜਣੋ ਬਾਈ ਕਹਿੰਦਾ ਕੱਢ ਕੇ ਆਉਣਾ ਗੇੜਾ ਇੱਕ ਵਾਰੀ। ਚਲੋ ਕੋਈ ਗੱਲ ਨਹੀਂ, ਬਾਕੀ ਸੱਜਣੋ ਹਨਾ ਘਰਾਂ ਦੇ ਰੁਝਾਨ ਬਣ ਜਾਂਦੇ ਨੇ ਕਈ ਵਾਰੀ, ਜਾਨਵਰ ਐਡਾ ਚੰਗਾ ਜਾਨਵਰ ਖਰ ਵੇਚਣ ਨੂੰ ਤਾਂ ਨਹੀਂ ਕਿਸੇ ਦਾ ਜੀ ਕਰਦਾ ਹੁੰਦਾ, ਕੋਈ ਮਜਬੂਰੀ ਬਸ ਚਲੋ ਹੋਏ ਨਾ ਵੀ ਸਾਂਭ ਸੰਭਾਲ ਲਈ ਦਿੱਕਤ ਪੈ ਜੂ ਬਾਈ ਕਹਿੰਦਾ ਪਛਾਂ ਤੋਂ, ਹੋਰ ਕੋਈ ਚੱਕਰ ਨਹੀਂ। ਬਾਕੀ ਝੋਟੀ ਸੱਜਣੋ ਚੰਗੀ ਆ, ਚੰਗੇ ਕੱਦ ਕਾਠ ਵਾਲੀ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਬਾਕੀ ਨੇੜੇ ਆ ਕੇ ਵੀ ਯਾਰ ਤਸੱਲੀ ਕਰਕੇ ਜਾਨਵਰ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।